ਪਾਪਾ ਨੇ ਮੰਮੀ ਦੇ ਉੱਤੇ ਕੁਝ ਛਿੜਕਿਆ ਤੇ ਫਿਰ ਉਸ ਨੂੰ ਲੱਪੜ ਮਾਰਿਆ ਤੇ ਫਿਰ ਲਾਈਟਰ ਦੇ ਨਾਲ ਅੱਗ ਲਾਤੀ। ਇੱਕ ਆਦਮੀ ਦੇ ਵੱਲੋਂ ਆਪਦੇ ਬੇਟੇ ਦੇ ਸਾਹਮਣੇ ਹੀ ਪਤਨੀ ਨੂੰ ਜਿੰਦਾ ਜਲਾ ਦਿੱਤਾ ਗਿਆ ਤੇ ਇਹ ਸਭ ਕੁਝ ਇੱਕ ਪਤੀ ਦੇ ਦੁਆਰਾ ਸਿਰਫ 35 ਲੱਖ ਰੁਪਏ ਦਹੇਜ ਦੇ ਲਈ ਕੀਤਾ ਗਿਆ ਸੀ ਤੇ ਇਹ ਬੱਚਾ ਸਿਰਫ 8 ਸਾਲ ਦਾ ਤੇ ਇਸ ਦੇ ਦੁਆਰਾ ਮੀਡੀਆ ਦੇ ਸਾਹਮਣੇ ਸਭ ਕੁਝ ਦੱਸਿਆ ਗਿਆ ਹੈ। ਜਦੋਂ ਪਤੀ ਤੇ ਉਸ ਦੀ ਮਾਂ ਦੇ ਦੁਆਰਾ ਉਸ ਔਰਤ ਤੋਂ 35 ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਹੈ ਕਿ ਤੂੰ ਆਪਦੇ ਸਹੁਰੇ ਪਰਿਵਾਰ ਤੋਂ ਲੈ ਕੇ ਆ, ਤਾਂ ਲੜਕੀ ਦੇ ਦੁਆਰਾ ਮਨਾ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਸੱਸ ਦੇ ਵੱਲੋਂ ਤੇ ਉੱਤੇ ਪਤੀ ਦੇ ਵੱਲੋਂ ਲੜਕੀ ਨੂੰ ਬਹੁਤ ਜ਼ਿਆਦਾ ਬੇਰਹਿਮੀ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ ਜਾਂਦਾ। ਉਹ ਲੜਕੀ ਖੁਦ ਨੂੰ ਛੁਡਵਾਉਣ ਦੇ ਲਈ ਰੋਂਦੀ ਹੈ, ਗਿੜਗੜਾਉਂਦੀ ਹੈ, ਪਰ ਉਹਨਾਂ ਵੱਲੋਂ ਕੁਝ ਵੀ ਸੁਣਿਆ ਨਹੀਂ ਜਾਂਦਾ। ਫਿਰ ਪਤੀ ਵੱਲੋਂ ਉਸ ਉੱਤੇ ਪੈਟਰੋਲ ਛਿੜਕਿਆ ਜਾਂਦਾ ਤੇ ਉਸੇ ਸਮੇਂ ਨਜ਼ਦੀਕ ਹੀ ਖੜੀ ਉਸ ਲੜਕੀ ਦੀ ਸਕੀ ਭੈਣ ਦੇ ਵੱਲੋਂ ਸਭ ਚੀਜ਼ਾਂ ਦਾ ਵੀਡੀਓ ਬਣਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਉਸ ਲੜਕੀ ਦੀ ਸਕੀ ਭੈਣ ਦੇ ਵੱਲੋਂ ਇਹਨਾਂ ਸਭ ਚੀਜ਼ਾਂ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪਤੀ ਵੱਲੋਂ ਤੇ ਸੱਸ ਦੇ ਵੱਲੋਂ ਉਸ ਨੂੰ ਵੀ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਜਾਂਦਾ। ਇਹ ਵੀਡੀਓ ਉਸੇ ਦੀ ਆ ਜੋ ਤੁਸੀਂ ਇਸ ਵਕਤ ਦੇਖ ਰਹੇ ਹੋ। ਉਸ ਤੋਂ ਬਾਅਦ ਪਤੀ ਦੇ ਦੁਆਰਾ ਲਾਈਟਰ ਜਲਾਇਆ ਜਾਂਦਾ ਤੇ ਉਸ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਤੇ ਫਿਰ ਪਤਨੀ ਉਸੇ ਤਰ੍ਹਾਂ ਛਟਪਟਾਉਂਦੀ ਹੋਈ ਪੌੜੀਆਂ ਤੋਂ ਥੱਲੇ ਵੱਲ ਭੱਜਦੀ ਆ। ਇਸ ਦੀ ਵੀ ਇੱਕ ਵੀਡੀਓ ਮੌਜੂਦ ਆ, ਪਰ ਤੁਹਾਨੂੰ ਉਹ ਦਿਖਾ ਨਹੀਂ ਸਕਦੇ, ਉਹ ਬਹੁਤ ਜ਼ਿਆਦਾ ਖੌਫਨਾਕ ਤੇ ਖਤਰਨਾਕ ਆ। ਜਿਵੇਂ ਹੀ ਉਹ ਬਾਹਰ ਆਈ ਤੇ ਚੀਕਣਾ ਸ਼ੁਰੂ ਕਰਦੀ ਹੈ ਤਾਂ ਉਸ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਗਵਾਂਢੀ ਵੀ ਉੱਥੇ ਆਉਂਦੇ ਨੇ ਤੇ ਉਸ ਨੂੰ ਇਸੇ ਹਾਲਤ ਦੇ ਵਿੱਚ ਦੇਖ ਕੇ ਉਹਨਾਂ ਦੇ ਵੱਲੋਂ ਉਸ ਦੇ ਉੱਪਰ ਕੰਬਲ ਪਾਇਆ ਜਾਂਦਾ ਤੇ ਇੱਕ ਅੱਗ ਬੁਝਾ ਦਿੱਤੀ ਜਾਂਦੀ ਆ। ਸਭ ਦੇਖ ਕੇ ਉਸ ਲੜਕੀ ਦੀ ਭੈਣ ਜੋ ਉਸ ਤੋਂ ਵੱਡੀ ਸੀ, ਉਹ ਬੇਹੋਸ਼ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਲੋਕਾਂ ਦੇ ਦੁਆਰਾ ਹੀ ਦੋਨਾਂ ਭੈਣਾਂ ਨੂੰ ਹਸਪੀਟਲ ਦੇ ਵਿੱਚ ਉੱਥੇ ਡਾਕਟਰਾਂ ਵੱਲੋਂ ਉਸ ਨੂੰ ਦਿੱਲੀ ਰੈਫਰ ਕਰ ਦਿੱਤਾ ਜਾਂਦਾ, ਪਰ 22 ਅਗਸਤ ਨੂੰ ਉਹ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਹੁਣ ਸਭ ਤੋਂ ਪਹਿਲਾਂ ਇਹ ਗੱਡੀ ਦੇਖੋ, ਇਹ ਮਰਸੀਡੀਜ਼ ਗੱਡੀ ਹੀ ਇਹ ਸਭ ਘਟਨਾ ਦੇ ਪਿੱਛੇ ਦੀ ਵਜ੍ਹਾ ਤੇ ਇੱਥੋਂ ਹੀ ਸਭ ਕੁਝ ਸ਼ੁਰੂ ਵੀ ਹੁੰਦਾ। ਦਰਅਸਲ ਕੁਝ ਹੀ ਦਿਨ ਪਹਿਲਾਂ ਇਹ ਮਰਸੀਡੀਜ਼ ਗੱਡੀ ਨਿੱਕੀ ਨਾਂ ਦੀ ਲੜਕੀ ਦੇ ਪਿਤਾ ਦੇ ਦੁਆਰਾ ਖਰੀਦੀ ਜਾਂਦੀ, ਪਰ ਨਿੱਕੀ ਦੇ ਸਹੁਰਿਆਂ ਨੂੰ ਇਹ ਬਰਦਾਸ਼ਤ ਹੀ ਨਹੀਂ ਹੋਇਆ ਕਿ ਉਸ ਦੇ ਪੇਕਿਆਂ ਦੇ ਦੁਆਰਾ ਕਾਰ ਲੈ ਲਈ ਗਈ ਹੈ ਤੇ ਸਾਨੂੰ ਤਾਂ ਕੁਝ ਦਿੱਤਾ ਹੀ ਨਹੀਂ। ਇਸ ਤੋਂ ਬਾਅਦ ਉਹਨਾਂ ਦੇ ਦੁਆਰਾ ਮੰਗ ਕੀਤੀ ਜਾਂਦੀ ਹੈ ਕਿ ਸਾਨੂੰ ਪੈਸੇ ਦਿਓ ਜਾਂ ਗੱਡੀ ਦਿਓ। ਜੇਕਰ ਤੁਸੀਂ ਸਾਨੂੰ ਪੈਸੇ ਦੇਣੇ ਆ ਤਾਂ 35 ਲੱਖ ਰੁਪਇਆ ਦਿਓ, ਅਸੀਂ ਆਪਦੀ ਗੱਡੀ ਖੁਦ ਖਰੀਦ ਲਾਂਗੇ। ਬੇਸ਼ੱਕ ਇਹਨਾਂ ਦੀ ਖੁਦ ਦੀ ਔਕਾਤ ਇੱਕ ਮੋਟਰਸਾਈਕਲ ਖਰੀਦਣ ਦੀ ਵੀ ਨਹੀਂ ਸੀ ਤੇ ਚਾਹੀਦੀ ਇਹਨਾਂ ਨੂੰ ਮਰਸੀਡੀਜ਼ ਸੀ। ਤੇ ਉਹਦਾ ਕਾਰਨ ਸੀ ਕਿ ਉਹਨਾਂ ਦੀਆਂ ਦੋ ਦੋ ਬੇਟੀਆਂ ਉਹਨਾਂ ਦੇ ਘਰ ਦੇ ਅੰਦਰ ਮੌਜੂਦ ਦੋ ਲੜਕਿਆਂ ਨਾਲ ਵਿਆਹੀਆਂ ਹੋਈਆਂ ਸੀ। ਇਹ ਪੂਰੀ ਘਟਨਾ ਗ੍ਰੇਟਰ ਨੋਇਡਾ ਦੀ ਹੈ। 2016 ਬਿਗਾਰੀ ਸਿੰਘ ਨਾਂ ਦਾ ਇੱਕ ਬਿਜ਼ਨਸਮੈਨ, ਇਹਦੀਆਂ ਦੋ ਬੇਟੀਆਂ ਜਿਸ ਨੂੰ ਇਹਦੇ ਦੁਆਰਾ ਬਹੁਤ ਜ਼ਿਆਦਾ ਲਾਡ ਦੇ ਨਾਲ ਪਾਲਿਆ ਗਿਆ ਸੀ। ਜਦੋਂ ਉਹ ਦੋਨੋਂ ਹੀ 20 ਸਾਲ ਦੇ ਕਰੀਬ ਹੋਈਆਂ ਤਾਂ ਇਸ ਦੇ ਦੁਆਰਾ ਦੋਨਾਂ ਦਾ ਹੀ ਵਿਆਹ ਦੋ ਲੜਕਿਆਂ ਦੇ ਨਾਲ ਕਰ ਦਿੱਤਾ ਗਿਆ ਜੋ ਖੁਦ ਵੀ ਨੋਇਡਾ ਦੇ ਸੀ, ਵਿਪਨ ਤੇ ਰੋਹਿਤ। ਤੇ ਦਹੇਜ ਦੇ ਵਿੱਚ ਵੀ ਉਸ ਆਦਮੀ ਦੇ ਵੱਲੋਂ ਆਪਣੀਆਂ ਬੇਟੀਆਂ ਦੇ ਸਹੁਰੇ ਪਰਿਵਾਰ ਨੂੰ ਸਕਾਰਪੀਓ ਤੇ ਬੁਲਟ ਮੋਟਰਸਾਈਕਲ ਤੇ ਹੋਰ ਵੀ ਸਾਜੋ ਸਮਾਨ ਦਿੱਤਾ ਗਿਆ ਤੇ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਉਹਨਾਂ ਦਾ ਵਿਆਹ ਕੀਤਾ ਗਿਆ ਤੇ ਉਸ ਤੋਂ ਬਾਅਦ ਬੇਟੀਆਂ ਨੂੰ ਵਿਦਾ ਕਰ ਦਿੱਤਾ ਗਿਆ। ਉਸ ਸਮੇਂ ਵਿਪਨ ਤੇ ਰੋਹਿਤ ਪੜ੍ਹ ਰਹੇ ਸੀ ਤੇ ਬੇਰੁਜ਼ਗਾਰ ਸੀ। ਇਹ ਦੋਨੋਂ ਹਾਲੇ ਵੀ ਬੇਰੁਜ਼ਗਾਰ ਹੀ ਨੇ, ਪਰ ਇਹਨਾਂ ਦੇ ਪਿਤਾ ਦੀ ਇੱਕ ਪਰਚੂਨ ਦੀ ਦੁਕਾਨ ਸੀ। ਦੂਸਰੇ ਪਾਸੇ ਬਿਗਾਰੀ ਸਿੰਘ ਨਾਂ ਦਾ ਇਹ ਬੰਦਾ ਬਿਜ਼ਨਸਮੈਨ ਸੀ ਤੇ ਇਸ ਦੇ ਕੋਲ ਪੈਸਾ ਵੀ ਚੰਗਾ ਸੀ ਤੇ ਉਹਨਾਂ ਦੋਨਾਂ ਲੜਕੀਆਂ ਦੇ ਸਹੁਰੇ ਪਰਿਵਾਰ ਦੀ ਨਿਗਾਹ ਇਹਨਾਂ ਦੇ ਪਿਤਾ ਦੇ ਪੈਸੇ ਦੇ ਉੱਤੇ ਸੀ ਤੇ ਇਸੇ ਵਜ੍ਹਾ ਦੇ ਕਾਰਨ ਵਿਆਹ ਤੋਂ ਬਾਅਦ ਉਹਨਾਂ ਦੇ ਦੁਆਰਾ ਦਹੇਜ ਮੰਗਣਾ ਸ਼ੁਰੂ ਕਰ ਦਿੱਤਾ ਗਿਆ ਤੇ ਹੌਲੀ-ਹੌਲੀ ਮੰਗਾਂ ਵੀ ਵੱਧਦੀਆਂ ਗਈਆਂ। ਪਰ ਲੜਕੀਆਂ ਜ਼ਿਆਦਾਤਰ ਗੱਲਾਂ ਆਪਦੇ ਪੇਕੇ ਪਰਿਵਾਰ ਤੋਂ ਲੁਕਾ ਲਿਆ ਕਰਦੀਆਂ ਸੀ, ਪਰ ਜਦੋਂ ਕੋਈ ਵੱਡੀ ਗੱਲ ਹੁੰਦੀ ਤਾਂ ਇਹ ਕਹਿ ਵੀ ਦਿੰਦੀਆਂ ਤੇ ਪਿਤਾ ਵੱਲੋਂ ਕਈ ਮੰਗਾਂ ਜਿਹੜੀਆਂ ਸਹੁਰੇ ਪਰਿਵਾਰ ਦੀਆਂ ਪੂਰੀਆਂ ਵੀ ਕੀਤੀਆਂ ਗਈਆਂ। ਹੁਣ ਰੋਹਿਤ ਤਾਂ ਕਦੇ ਕਦਾਈ ਆਪਦੇ ਪਿਤਾ ਦੀ ਦੁਕਾਨ ਤੇ ਜਾਂਦਾ ਵੀ ਸੀ, ਪਰ ਵਿਪਨ ਪੂਰਾ ਦਿਨ ਸਿਰਫ ਤੇ ਸਿਰਫ ਅਵਾਰਾਗਰਦੀ ਕਰਦਾ ਸੀ। ਇਸੇ ਦੌਰਾਨ ਇਹਨਾਂ ਦੋਨਾਂ ਲੜਕੀਆਂ ਦੇ ਪਿਤਾ ਵੱਲੋਂ ਇੱਕ ਮਰਸਡੀਜ਼ ਕਾਰ ਖਰੀਦੀ ਜਾਂਦੀ ਆ ਤੇ ਇਹ ਗੱਲ ਇਹਨਾਂ ਲੜਕੀਆਂ ਦੇ ਸਹੁਰੇ ਪਰਿਵਾਰ ਜਾਣੀ ਕਿ ਰੋਹਿਤ ਤੇ ਵਿਪਨ ਤੱਕ ਵੀ ਪਹੁੰਚਦੀ ਹੈ। ਉਹਨਾਂ ਨੂੰ ਲੱਗਿਆ ਕਿ ਇਹਨਾਂ ਦੇ ਮਾਪਿਓ ਮਰਸਡੀ ਦੇ ਵਿੱਚ ਘੁੰਮਣਗੇ ਤੇ ਸਾਡੇ ਕੋਲ ਤਾਂ ਕੁਝ ਵੀ ਹੈ ਨਹੀਂ, ਤਾਂ ਵਿਪਨ ਤੇ ਰੋਹਿਤ ਵੱਲੋਂ ਮਿੰਨੀ ਤੇ ਉਸਦੀ ਭੈਣ ਦੇ ਪੇਕੇ ਪਰਿਵਾਰ ਨੂੰ ਮਰਸਡੀ ਦੀ ਮੰਗ ਕੀਤੀ ਜਾਂਦੀ ਹੈ ਤੇ ਨਾਲ ਹੀ ਕਿਹਾ ਜਾਂਦਾ ਕਿ ਜੇ ਗੱਡੀ ਨਹੀਂ ਦੇਣੀ ਤਾਂ ਸਾਨੂੰ 35 ਲੱਖ ਰੁਪਇਆ ਦੇ ਦਿਓ, ਅਸੀਂ ਖੁਦ ਖਰੀਦ ਲਾਂਗੇ। ਇਸੇ ਤੋਂ ਬਾਅਦ ਬੁੱਧਵਾਰ ਦਾ ਦਿਨ ਆਉਂਦਾ ਤੇ ਪਹਿਲਾਂ ਵੱਡੀ ਭੈਣ ਜਾਣੀ ਕਿ ਕੰਚਨ ਦੇ ਪਤੀ ਰੋਹਿਤ ਦੇ ਵੱਲੋਂ ਮਰਸਡੀ ਨੂੰ ਲੈ ਕੇ ਹੀ ਉਸ ਨੂੰ ਕੁੱਟਿਆ ਜਾਂਦਾ ਤੇ ਉਸਦੇ ਕਈ ਜ਼ਖਮ ਵੀ ਹੁੰਦੇ ਨੇ। ਤੇ ਫਿਰ 21 ਅਗਸਤ ਜਾਣੀ ਕਿ ਅਗਲਾ ਦਿਨ ਵੀਰਵਾਰ ਆਉਂਦਾ ਤੇ ਵੱਡੀ ਭੈਣ ਤੋਂ ਸ਼ੁਰੂ ਹੋਈ ਇਹ ਮਾਰਕੁੱਟ ਹੁਣ ਛੋਟੀ ਭੈਣ ਨਿੱਕੀ ਤੱਕ ਵੀ ਆ ਗਈ ਤੇ ਉਸ ਨੂੰ ਪਹਿਲਾਂ ਪਤੀ ਨੇ ਤੇ ਫਿਰ ਸੱਸ ਨੇ ਵੀ ਕੁੱਟਿਆ ਤੇ ਇਸ ਸਭ ਦੀ ਵੀਡੀਓ ਉਸਦੀ ਵੱਡੀ ਭੈਣ ਕੰਚਨ ਦੇ ਵੱਲੋਂ ਬਣਾਈ ਜਾਂਦੀ ਹੈ। ਜਦੋਂ ਇਹ ਵਿਪਨ ਨੂੰ ਪਤਾ ਲੱਗਦਾ ਤਾਂ ਇਹ ਆਪਦੀ ਭਾਬੀ ਵੱਲ ਮੌਕਾ ਲੈ ਕੇ ਵੀ ਵਧਦਾ, ਜੋ ਇਸ ਵੀਡੀਓ ਦੇ ਵਿੱਚ ਵੀ ਦਿਖਾਈ ਦਿੰਦਾ। ਤੇ ਫਿਰ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਹੈ ਤੇ ਇਸੇ ਤੋਂ ਬਾਅਦ ਉਹਨਾਂ ਦੁਆਰਾ ਅੱਗ ਲਾਈ ਜਾਂਦੀ ਹੈ ਤੇ ਉਹ ਵੀਡੀਓ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਜਿਸ ਦੇ ਵਿੱਚ ਉਹ ਅੱਗ ਦਾ ਗੋਲਾ ਬਣੇ ਹੋਏ ਪੌੜੀਆਂ ਤੋਂ ਨੀਚੇ ਆ ਰਹੀ ਹੈ ਤੇ ਫਿਰ ਹਸਪੀਟਲ ਦੇ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਫਿਰ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਨੇ ਤੇ ਫਿਰ ਵਿਪਨ, ਉਸ ਦਾ ਪੂਰਾ ਪਰਿਵਾਰ ਸਭ ਘਰ ਛੱਡ ਕੇ ਭੱਜ ਗਏ। ਪਰ ਫਿਰ 23 ਅਗਸਤ ਨੂੰ ਪੁਲਿਸ ਦੇ ਵੱਲੋਂ ਉਸਦੇ ਪਤੀ ਨੂੰ ਫੜ ਲਿਆ ਜਾਂਦਾ, ਯਾਨੀ ਕਿ ਵਿਪਨ ਨੂੰ। ਤੇ ਜਦੋਂ ਪੁਲਿਸ ਵਿਪਨ ਨੂੰ ਜਿਹੜਾ ਉਹ ਹਸਪੀਟਲ ਦੇ ਵਿੱਚ ਲੈ ਕੇ ਜਾ ਰਹੀ ਸੀ ਤਾਂ ਉਹ ਭੱਜ ਨਿਕਲਿਆ, ਪਰ ਪੁਲਿਸ ਦੇ ਵੱਲੋਂ ਨਜ਼ਦੀਕ ਦੇ ਹੀ ਇੱਕ ਚੌਰਾਹੇ ਦੇ ਉੱਤੇ ਉਸਦੇ ਪੈਰ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ ਤੇ ਉਸ ਨੂੰ ਫੜ ਲਿਆ ਜਾਂਦਾ। ਪੁਲਿਸ ਵੱਲੋਂ ਉਸਦੇ ਕੋਲੋਂ ਹੀ ਉਸ ਔਰਤ ਨੂੰ ਜਲਾਉਣ ਵਾਲਾ ਥਿੰਨਰ ਵੀ ਜ਼ਬਤ ਕੀਤਾ ਜਾਂਦਾ। ਦੂਸਰੇ ਪਾਸੇ ਵਿਪਨ ਨੂੰ ਕੋਈ ਵੀ ਪਛਤਾਵਾ ਨਹੀਂ ਕਿ ਉਸ ਦੇ ਦੁਆਰਾ ਆਪਦੀ ਪਤਨੀ ਨਾਲ ਕੀ ਕੀਤਾ ਗਿਆ। ਜਦੋਂ ਮੀਡੀਆ ਦੁਆਰਾ ਉਸ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਸ ਦੇ ਦੁਆਰਾ ਕਿਹਾ ਜਾਂਦਾ ਕਿ ਨਾ ਤਾਂ ਮੈਂ ਉਸ ਨੂੰ ਮਾਰਿਆ ਤੇ ਨਾ ਹੀ ਕੁਝ ਕੀਤਾ, ਉਹ ਆਪਦੇ ਆਪ ਮਰੀ ਆ ਤੇ ਪਤੀ ਪਤਨੀ 'ਚ ਲੜਾਈ ਝਗੜੇ ਹੁੰਦੇ ਹੀ ਰਹਿੰਦੇ ਨੇ, ਇਹ ਕੋਈ ਵੱਡੀ ਗੱਲ ਨਹੀਂ ਆ। ਜਾਣੀ ਕਿ ਇੱਕ ਲੜਕੀ ਜੋ ਖੁਦ ਉਸਦੀ ਪਤਨੀ ਸੀ, ਉਸਦੀ ਮੌਤ ਨੂੰ ਵੀ ਉਸਦੇ ਦੁਆਰਾ ਵੱਡੀ ਗੱਲ ਨਹੀਂ ਸਮਝਿਆ ਜਾ ਰਿਹਾ ਤੇ ਇਸ ਨੂੰ ਵੀ ਉਹ ਚਟਕਾਰੇ ਲੈ ਕੇ ਸੁਣਾ ਰਿਹਾ। ਪਰ ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਵਿਪਨ ਦੀ ਮਾਂ, ਉਸਦੇ ਭਰਾ ਨੂੰ ਤੇ ਉਸਦੇ ਪਿਤਾ, ਤਿੰਨਾਂ ਨੂੰ ਹੀ ਅਰੈਸਟ ਕਰ ਲਿਆ ਹੈ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ ਤੇ ਸਾਡੇ ਸਮਾਜ ਦੀ ਇਸ ਗੰਦੀ ਸੱਚਾਈ ਜਾਣੀ ਕਿ ਦਹੇਜ ਦੇ ਬਾਰੇ ਵਿੱਚ ਕੀ ਕਹਿਣਾ, ਇਸ ਦੇ ਬਾਰੇ ਵੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।